ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਲਾਉਣ ਲੱਗੇ ਹਾਂ ਗੁੰਮ ਲੈਸ, ਘੇਰੇ ਦੇ ਉੱਪਰ ਡਿਜ਼ਾਈਨ ਕਰਨਾ ਹੈ, ਪੈਂਟੈਕਸ ਪਾਉਣੇ ਹੈਗੇ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਪੈਂਟੈਕਸ ਪਾਉਣੇ ਹੈਗੇ। ਹਾਂਜੀ, ਸਾਰਿਆਂ ਤੋਂ ਪਹਿਲਾਂ ਇੱਕ ਆਪਾਂ ਲੈਸ ਹੈਗੀ, ਇਸ ਤਰ੍ਹਾਂ ਆਪਾਂ ਦੋ ਲੇਅਰ ਲਾਉਣੀਆਂ ਲੈਸ ਦੀਆਂ। ਹਾਂਜੀ, ਆਪਾਂ ਲੈਸ ਨੂੰ ਕੱਟ ਲਿਆ ਬਰਾਬਰ। ਠੀਕ ਹੈ ਜੀ, ਇਸ ਤੋਂ ਪਹਿਲਾਂ ਆਪਾਂ ਇਹ ਨਿਸ਼ਾਨ ਲਾ ਲਏ ਹੈਗੇ। ਮੰਨ ਲਓ ਜਿੰਨਾ ਵੀ ਆਪਣਾ ਕਮੀਜ਼ ਆਪਾਂ ਤਿਆਰ ਰੱਖਣਾ ਹੈਗਾ, ਕਮੀਜ਼ ਤਿਆਰ ਰੱਖਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨਿਸ਼ਾਨ ਲਾਏ ਆ। ਜਿਵੇਂ ਇੱਥੇ ਆਪਣਾ ਨਿਸ਼ਾਨ ਲਾਇਆ ਹੋਇਆ ਹੈਗਾ ਵੀ ਆਹ ਕਰੀਜ਼ ਬਣਾਈ ਹੋਈ ਆ ਪ੍ਰੈਸ ਦੇ ਨਾਲ, ਇੱਥੋਂ ਆਪਾਂ ਫੋਲਡ ਕਰਨਾ ਹੈਗਾ ਘੇਰੇ ਨੂੰ। ਤੇ ਇਹ ਦੋ ਤਿੰਨ ਇੰਚ ਉੱਪਰ ਛੱਡ ਕੇ ਆਪਾਂ ਲਾਇਆ ਨਿਸ਼ਾਨ, ਉੱਥੇ ਆਪਾਂ ਪੈਂਟੈਕਸ ਪਾਉਣੇ ਆ। ਤੇ ਸੇਮ ਹੀ ਆਪਾਂ ਦੋ ਇੰਚ ਤੇ ਨਿਸ਼ਾਨ ਲਾਇਆ ਹੈਗਾ, ਇੱਥੇ ਦੋ ਆਪਾਂ ਪੈਂਟੈਕਸ ਪਾਉਣੇ ਆ ਵਿੱਚ। ਤੇ ਉਸ ਤੋਂ ਬਾਅਦ ਫਿਰ ਦੋ ਇੰਚ ਤੇ ਨਿਸ਼ਾਨ ਲਾਇਆ, ਇਹਦੇ ਵਿੱਚ ਆਪਾਂ ਲੈਸ ਲਾਉਣੀ ਆ ਗੁੰਮ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਹੁਣ ਪਹਿਲਾਂ ਪੈਂਟੈਕਸ ਪਾ ਲਈਏ। ਹਾਂਜੀ, ਜਿਹੜੇ ਆਪਾਂ ਪੈਂਟੈਕਸ ਪਾਉਣੇ ਆ ਨਾ, ਇਸ ਤਰ੍ਹਾਂ ਸਿਲਾਈ ਜਿਹੜੀ ਆਪਾਂ ਹੈਗੀ ਵੀ ਬਰੀਕ ਬਰੀਕ ਨਿਸ਼ਾਨ ਦੂਜਾ ਸਿਲਾਈ ਲਾਉਣੀ ਆ, ਮੰਨ ਲਓ ਵੀ ਅੱਧੇ ਕੁ ਪੈਰ ਦੀ ਰੱਖ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਆ। ਹਾਂਜੀ, ਜਿਹੜੇ ਆਪਣੇ ਨਿਸ਼ਾਨ ਲਾਏ ਆਪਾਂ ਉਸੇ ਨਿਸ਼ਾਨਾਂ ਦੇ ਹਿਸਾਬ ਨਾਲ ਹੀ ਲਾਉਣੇ ਆ, ਆਪਾਂ ਅੱਗੇ ਪਿੱਛੇ ਨਹੀਂ ਸਿਲਾਈ ਹੋਣ ਦੇਣੀ ਹੁੰਦੀ। ਹਾਂਜੀ, ਇਸ ਤਰ੍ਹਾਂ ਆਪਾਂ ਸਿਲਾਈ ਲਾ ਲਈ ਆ ਤੇ ਸੇਮ ਹੀ ਆਪਾਂ ਉੱਪਰਲੀ ਸਾਈਡ ਸਿਲਾਈ ਲਾ ਲੈਣੀ ਆ। ਸਿਲਾਈ ਆਪਾਂ ਜਮਾਂ ਸਿੱਧੀ ਰੱਖਣੀ ਹੈਗੀ, ਸਿਲਾਈ ਦੇ ਵਿੱਚ ਕੋਈ ਵਲ ਨਹੀਂ ਹੋਣੇ ਚਾਹੀਦੇ ਗੇ, ਨਾ ਕਿ ਕੱਪੜੇ 'ਚ ਕੋਈ ਵਲ ਹੋਵੇ। ਹਾਂਜੀ, ਇਸ ਤਰ੍ਹਾਂ ਆਪਾਂ ਇਹ ਪੈਂਟੈਕਸ ਪਾ ਲਏ ਇਹਦੇ ਵਿੱਚ।
ਹਾਂਜੀ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜੀ ਲੈਸ ਆ ਗਈ ਉਹ ਲਾਉਣੀ ਆ। ਹਾਂਜੀ, ਜਿਹੜੀ ਆਪਣੇ ਕੋਲੇ ਲੈਸ ਆ ਗਈ ਨਾ, ਇਹ ਲੈਸ ਆਪਾਂ ਉੱਪਰ ਪੁੱਠੀ ਰੱਖਣੀ ਆ ਇਸ ਤਰ੍ਹਾਂ ਇਹਦੇ ਜਿਹੜਾ ਆਪਾਂ ਨਿਸ਼ਾਨ ਲਾਇਆ ਹੋਇਆ ਏ, ਤੇ ਆਪਾਂ ਨਾਲ ਨਾਲ ਦੀ ਸਿਲਾਈ ਲਾ ਦੇਣੀ ਆ। ਹਾਂਜੀ, ਆਪਾਂ ਲੈਸ ਆ ਜਿਹੜੀ ਉੱਪਰ ਰੱਖ ਕੇ ਹੁਣ ਲਾ ਲਈ ਆ। ਉਸ ਤੋਂ ਬਾਅਦ ਇਹਨੂੰ ਆਪਾਂ ਗੁੰਮ ਕਰਨਾ ਹੈਗਾ। ਹਾਂਜੀ, ਇਸ ਤਰ੍ਹਾਂ ਇਹਨੂੰ ਆਪਾਂ ਗੁੰਮ ਕਰ ਲੈਣਾ, ਨੀਚੇ ਨੂੰ ਫੋਲਡ ਕਰ ਲੈਣਾ ਲੈਸ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਇਹਨੂੰ ਸੈੱਟ ਕਰ ਲੈਣਾ ਲੈਸ ਚੰਗੀ ਤਰ੍ਹਾਂ। ਹਾਂਜੀ, ਆਪਾਂ ਜਮਾਂ ਨਾਲ ਨਾਲ ਦੀ ਸਿਲਾਈ ਲਾਉਣੀ ਆ ਇਹ। ਹਾਂਜੀ, ਇਸ ਤਰ੍ਹਾਂ ਆਪਾਂ ਗੁੰਮ ਲਾ ਲਈ ਆ ਇੱਕ ਸਿਲਾਈ, ਲੈਸ ਨੂੰ ਗੁੰਮ ਕਰ ਲਿਆ ਆਪਾਂ। ਤੇ ਸੇਮ ਹੀ ਆਪਾਂ ਜਿਹੜੀ ਨੀਚੇ ਵਾਲੀ ਲੈਸ ਹੈਗੀ ਉਹਨੂੰ ਆਪਾਂ ਗੁੰਮ ਕਰ ਲੈਣਾ।
ਹਾਂਜੀ, ਇਸ ਤਰ੍ਹਾਂ ਹੀ ਆਪਾਂ ਜਿਹੜੀ ਲੈਸ ਹੈਗੀ ਇਹਨੂੰ ਆਪਾਂ ਪੁੱਠੀ ਰੱਖ ਲੈਣਾ ਉੱਪਰ।
ਪੰਜਾਹ ਕਿੱਲੋ ਧਰ ਲੈ।
ਹਾਂਜੀ, ਇਸ ਤਰ੍ਹਾਂ ਇਹ ਵੀ ਆਪਾਂ ਪੁੱਠੀ ਰੱਖੀ ਆ ਲੈਸ ਉੱਪਰ ਤੇ ਨਾਲ ਨਾਲ ਦੀ ਆਪਾਂ ਸਿਲਾਈ ਲਾ ਲੈਣੀ ਆ। ਹਾਂਜੀ, ਜਿਹੜੇ ਆਪਾਂ ਨਿਸ਼ਾਨ ਲਾਉਣੇ ਆ ਜਾਂ ਨਿਸ਼ਾਨ ਆਪਾਂ ਮਾਰਕਰ ਨਾਲ ਲਾ ਸਕਦੇ ਹਾਂ ਜਾਂ ਆਪਾਂ ਕਰੀਜ਼ ਬਣਾ ਸਕਦੇ ਆਂਗੇ ਪ੍ਰੈਸ ਦੇ ਨਾਲ ਵੀ, ਫਿਰ ਵਧੀਆ ਲੈਸ ਲੱਗ ਜਾਂਦੀ ਹੈ ਸੇਮ। ਬਾਕੀ ਜਦੋਂ ਆਪਣਾ ਸੂਟ ਕੰਪਲੀਟ ਹੋ ਗਿਆ, ਆਪਾਂ ਵੀਡੀਓ ਵੀ ਅਪਲੋਡ ਕਰਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਵੀ ਗੁੰਮ ਕਰ ਲੈਣਾ। ਨਹੀਂ ਤਾਂ ਜੀ ਆਪਾਂ ਘੇਰੇ ਨੂੰ ਹੀ ਫੋਲਡ ਕਰਕੇ ਲਾ ਦੇਣੀ ਸੀਗੀ ਲੈਸ, ਕਿਉਂਕਿ ਆਪਣੇ ਘੇਰੇ ਮੰਨ ਲਓ ਜਿਹੜਾ ਨੀਚੇ ਤਰਪਾਈ ਵਾਲਾ ਕੱਪੜਾ ਏ ਉਹ ਥੋੜ੍ਹਾ ਹੈਗਾ, ਲੈਂਥ ਘੱਟ ਨਹੀਂ ਸੀਗੀ, ਨਹੀਂ ਤਾਂ ਫਿਰ ਕਸਟਮਰ ਦੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਆਪਣਾ ਕਮੀਜ਼ ਦਾ ਮੂਹਰਲਾ ਪੱਲਾ ਬਣਿਆ ਹੈਗਾ। ਬਾਕੀ ਆਪਾਂ ਜਦੋਂ ਫੁੱਲ ਸੂਟ ਬਣ ਗਿਆ, ਆਪਾਂ ਉਹਦੀ ਵੀਡੀਓ ਵੀ ਅਪਲੋਡ ਕਰਾਂਗੇ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ ਜ਼ਰੂਰ ਦੱਸਿਓ ਜੀ ਤੇ ਅੱਗੇ ਸ਼ੇਅਰ ਕਰਿਓ। Thank you ਜੀ।